ਐ ਤੈਨੇ ਇਹ ਸ਼ਾਰਟ ਕਾਤੋਂ ਨਹੀਂ ਲੈਤਾ ਯਾਰ? ਇਹ ਫੁੱਦੂ ਗੱਲ ਹੈ।
ਭੈਣ ਚੋ, ਮੈਂ ਤੇਰਾ ਨੌਕਰ ਰੱਖਿਆ ਹੋਇਆ ਯਾਰ? ਸਾਰੇ ਸੌਟ ਲੈ ਲੈ, ਹੁਣ ਤੇਰਾ ਇੱਕ ਸੌਟ ਤਾਂ ਲੈ ਲੈ ਯਾਰ।
ਓਏ ਯਾਰ, ਤੈਨੂੰ ਫਿਰ ਇਹੀ ਅਕਲ ਨਹੀਂ ਹੈਗੀ ਯਾਰ, ਜਿਹੜੀ ਚੀਜ਼ ਲੈਣੀ ਹੁੰਦੀ ਆ ਉਹਦਾ ਤੂੰ ਲੈਂਦਾ ਨਹੀਂ ਹੈਗਾ।
ਚੱਲ ਭੱਜ ਜਾ ਓਏ, ਮੈਂ ਮੁੜੀ ਵੀਡੀਓ ਬਣਾਵਾਂ ਤੇਰੇ ਨਾਲ। ਓ ਯਾਰ, ਤੇਰਾ ਤਾਂ ਇਹੀ ਕੰਮ ਆ, ਮੈਥੋਂ ਨਹੀਂ ਬਣਦੀ ਉਹ ਤੇਰੇ ਨਾਲ ਵੀਡੀਓ ਬੜੀ ਹੋਈ ਯਾਰ। ਇਹਦਾ ਤਾਂ ਯਾਰ ਇਹੀ ਕੰਮ ਹੋ ਰਿਹਾ ਹਰੇਕ ਵਾਰੀ ਦਾ ਯਾਰ, ਮੈਥੋਂ ਨਹੀਂ ਬਣਦੀ।
ਜਾਂ ਨਾ ਬਣਾ ਓਏ, ਜਾਂ ਭੱਜ ਜਾ ਓਏ, ਜਾਂ ਲੰਘ ਜਾ, ਲੰਘ ਜਾ, ਜਾਂ ਲੰਘ।
ਜਾ ਭੱਜ ਜਾ ਓਏ ਆਪਦਾ।
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੋਰ ਸਾਰਿਆਂ ਦੇ ਕੀ ਹਾਲ ਚਾਲ ਨੇ? I hope ਸਾਰੇ ਠੀਕ ਹੀ ਹੋਵੋਗੇ। ਤੇ ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਆ ਗਈ ਉਹ ਘੜੀ ਜਿਹਦਾ ਜੱਟ ਨੂੰ ਬੇਸਬਰੀ ਨਾਲ ਇੰਤਜ਼ਾਰ ਹੁੰਦਾ, ਤੇ ਆਪਣੀ ਮਿਹਨਤ ਦਾ ਫਲ ਅੱਜ ਆਪਾਂ ਜਾ ਰਹੇ ਹਾਂ ਵੱਢਣ। ਆਪਣੀ ਜੀਰੀ ਪੰਦਰਾਂ ਸੌ ਨੌ ਜਿਹੜੀ ਲਾਈ ਵੀ ਤੀ, ਅੱਜ ਜਾ ਰਹੇ ਹਾਂ ਵੱਢਣ। ਮਸ਼ੀਨ ਬਸ ਆਉਣ ਵਾਲੀ ਆ, ਹੁਣ ਜਾ ਕੇ ਜੋੜਦੇ ਹਾਂ ਟਰੈਕਟਰ ਟਰਾਲੀ ਤੇ ਚੱਲਦੇ ਹਾਂ। ਚੱਲ ਬਈ ਆ ਜਾ ਹਨੀ, ਚੱਲੀਏ।
ਚੱਲ
ਬਹੁਤ ਬਈ ਹਨੀ ਬਹੁਤ ਉਹ ਹੁੰਦਾ ਜਦੋਂ ਆਪਣੀ ਫਸਲ ਜੀ ਨਾ ਇੰਨੇ ਦਿਨਾਂ ਦੀ ਮਿਹਨਤ, ਹਾਂ ਤਿੰਨ ਚਾਰ ਮਹੀਨਿਆਂ ਦੀ ਮਿਹਨਤ ਜਦੋਂ ਕਰੀ ਵੀ ਐ ਫਸਲ ਆਉਂਦੀ ਆ।
ਚਲੋ ਜਾ।
ਲੈ ਵੀ ਮਿੱਤਰੋ, ਟਰਾਲੀ ਦਾ ਮੁੰਡਾ ਪਹਿਲਾਂ ਹੀ ਪਾਈ ਖੜਿਆ। ਆ ਗਿਆ ਰਾਜਿੰਦਰ ਸਿੰਘ। ਬਾਸੀ ਜੇ ਕਰਤੇ ਮਸ਼ੀਨ ਨੇ ਹੈਂ। ਹੋਰ ਕਾਦਾ ਕਹਿ ਰਿਹਾ ਗਿਆਰਾਂ ਵਜੇ ਦਾ ਬਸ ਆ ਰਿਹਾ, ਮੈਂ ਆ ਰਿਹਾ।
ਮੈਂ ਬਾਰਾਂ ਵਜੇ ਬਾਰਾਂ ਵਜੇ ਫੋਨ ਕਰਦਾ ਮੈਂ ਤੈਨੂੰ।
ਪਹਿਲਾਂ ਬਾਰਾਂ ਗਿਆਰਾਂ ਵਜੇ, ਫਿਰ ਕਹਿੰਦਾ ਬਾਰਾਂ ਵਜੇ, ਫਿਰ ਕਹਿੰਦਾ ਇੱਕ ਵਜੇ, ਫਿਰ ਕਹਿੰਦਾ ਦੋ ਵਜੇ। ਹੁਣ ਲਾ ਹੁਣ ਆਈ ਆ ਕਾਲ, ਕਹਿੰਦਾ ਵੀ ਚੱਲ ਆ ਰਿਹਾ। ਲੈ ਵੀ ਮਿੱਤਰੋ, ਹੱਕ ਤਾਂ ਆਪਣਾ ਪਚਵੰਜਾ। ਦੇਖਦੇ ਆ ਜਾ ਕੇ ਹੁਣ ਖੇਤ। ਮਸ਼ੀਨ ਬਹੁਤ ਲਾਰੇ ਲਾ ਰਿਹਾ ਯਾਰ ਮਸ਼ੀਨ ਵਾਲਾ, ਕਿਹੜਾ ਹੁਣ ਜਾ ਰਿਹਾ। ਪਹਿਲਾਂ ਗਿਆਰਾਂ ਵਜੇ ਗਿਆ, ਫਿਰ ਬਾਰਾਂ ਵਜੇ, ਫਿਰ ਇੱਕ ਵਜੇ, ਹੁਣ ਹੁਣ ਵੀ ਹਲੇ ਆਏ ਨਹੀਂ ਪਤਾ ਵੀ ਆ ਜੂਗਾ ਕਿ ਨਾ, ਕਿ ਹਲੇ ਵੀ ਤਿੰਨ ਚਾਰ ਵਜੇ ਆਏ ਦਊਗਾ। ਹਨੇਰੇ ਆਏ ਨਹੀਂ, ਦੁਬਾਰਾ ਹਨੇਰੇ ਹੀ ਕਰਦੇ। ਜੇ ਹੁਣ ਪੰਜ ਵਜੇ ਆਇਆ ਫਿਰ ਤਾਂ ਹਨੇਰੇ ਹੀ ਹੋਊ।
ਹੁਣ ਕਰੀ ਖੜਿਆ ਨੂੰ ਬੰਦ ਕਰ ਦੇ ਬੋਲੇ ਨੇ ਅੰਦਰ।
ਕੀ ਟਾਪ ਵੀ ਪਾ ਲਾ, ਟਾਪ ਗੇਰ ਵੀ ਜੋ ਦਾ ਜੇ ਨਾ ਮੈਂ ਕਹਿੰਦਾ ਪਾਉਂਦਾ ਨਹੀਂ ਦੀ। ਇਹ
ਭੁੱਲ ਗਿਆ ਨੀ।
ਇਹ ਆ ਬਈ ਇਹਦੀ ਡਰਾਈਵਰੀ ਵੀ ਇਹ ਜੇ ਜਾਂਦਾ ਫੈਂਟੀ ਚੌਥੇ ਗੇਰ ਦੀ ਨਹੀਂ ਪਤਾ ਵੀ ਉਹ ਵੀ ਪਾਉਣਾ। ਦੇਖ ਲਓ ਗੌਰ ਨਾਲ, ਇਹ ਸਾਡਾ ਡਰਾਈਵਰ ਸਾਹਿਬ। ਕਮੈਂਟ ਕਰਕੇ ਦੱਸਿਓ ਸੋਟੇ ਲਵੇ ਵੀ ਹੈਗੇ ਨੇ ਇਹ ਜਿਹੇ ਡਰਾਈਵਰ।
ਲੈ ਲੈ ਵੀ ਮਿੱਤਰੋ, ਢਾਬੇ ਦਾ ਮਾੜਾ ਜਿਹਾ ਫੜ ਲਈਏ ਸਮਾਨਾ ਖਾਣ ਪੀਣ ਦਾ।
ਲੋ ਬਈ ਪਹੁੰਚ ਗਏ ਆਪਾਂ ਪਿੰਡ। ਆ ਖੜੀ ਆ ਕਪੈਨ, ਆ ਵੱਡੂਗੀ ਜੀਰੀ ਪੰਦਰਾਂ ਸੌ ਨੌ। ਕੀ ਕਹਿੰਦੇ ਬਾਈ ਓਏ, ਆ ਰਹੇ ਨੇ? ਹੁਣ ਚੱਲੀਏ, ਚੱਲ ਹੁਣ ਕਰ ਲਾ ਦੁਬਾਰਾ ਓਏ। ਲੈ ਬਾਈ ਪਹੁੰਚ ਗਏ ਆਪਾਂ ਖੇਤ। ਉਹ ਸਾਹਮਣੇ ਆ ਗਈ ਖੇਤ, ਥੋੜੀ ਦੂਰੇ ਰਹਿ ਗਿਆ ਖੇਤ ਬਸ। ਹੁਣ ਪੰਨ ਖੰਨ ਕਰਦੇ ਆ ਰਿਹਾ ਆਰਾਮ ਤੇ ਹੌਲੀ ਹੌਲੀ। ਰਸਤਾ ਵੀ ਬੜਾ ਘੈਂਟ ਆ।
ਲੈ ਲੈ ਵੀ ਮਿੱਤਰੋ, ਪਹੁੰਚ ਗਏ ਖੇਤ। ਬਾ ਮਸ਼ੀਨ ਆ ਰਹੀ ਆ ਪਿੱਛੇ, ਲਾ ਦਈਏ ਹੁਣ ਆਪਾਂ ਇਹਨੂੰ ਪਹੀ ਚ। ਹੋਰ ਲੈ ਲੈ ਵੀ ਮਿੱਤਰੋ, ਆ ਇੱਕ ਕਿੱਲਾ ਆਪਾਂ ਨੇ ਵਢਾਉਣਾ ਪੰਦਰਾਂ ਸੌ ਨੌ ਦਾ, ਤੇ ਆ ਆਪਣੀ ਸੋਲਾਂ ਬਾਨਵੇਂ।
ਅੱਗੇ ਲੜ ਜੀ
ਉਹ ਵਿੱਚ ਹਰੀਆਂ ਹਰੀਆਂ ਦੜੀਆਂ ਚਮਕ ਰਹੀਆਂ ਨੇ, ਇਹ ਭਈਆਂ ਦੀ ਮਿਹਰਬਾਨੀ ਹੋ ਗਈ ਬਾਈ।
ਸੁੱਚ ਘੱਟਦੇ ਰਹਿ ਜਾਂਦੇ ਓਏ ਇਹਨਾਂ ਨੂੰ।
ਇਹ ਆਪਣੀ ਊਸਾ ਲਾ ਗਏ ਤਿੰਨ ਚਾਰ ਦੜੀਆਂ ਭਈਏ ਵਿੱਚ ਪੰਦਰਾਂ ਨੌ ਦੇ
ਬਸ ਤੇ ਬਸ ਰਹਿਣ ਦੇ ਘੱਟ।
ਕੱਟੀਆਂ। ਮੈਂ ਆ ਦੇਖੀ ਆਈਂ ਲੱਗੀ ਜਾਂਦਾ ਵੀ ਚਾਹੇ ਅੱਜੇ ਵੜਾ ਦੇ ਇਹਦੇ ਨਾਲ ਹਨਾ। ਊਂ ਦੇਖਣ ਨੂੰ ਆ ਆਹੀ ਗਿਆਰਾਂ ਜਿਹਾ ਲੱਗਦਾ ਕੱਚਾ ਆ, ਚਾਰ ਪੰਜ ਕੁ ਵਿੱਘੇ ਦਾ ਇਹ ਲੇਟ ਲੱਗਿਆ ਸੀ ਪੌਦ ਪੌਦ ਵਾਲਾ, ਤਿੰਨ ਕੁ ਵਿੱਘੇ ਥਾਂ ਇਹ ਚਾਰ।
ਉਹ ਪਰਾਂ ਦਾ ਪੱਕੀ ਬੱਕੀ ਆ।
ਉਹ ਤਾਂ ਲੱਗਦਾ ਸੋਲਾਂ ਬਾਨਵੇਂ ਪਰਲੀ ਤਾਂ ਸੱਚੋ ਸੋਲਾਂ ਬਾਨਵੇਂ ਦਾ। ਚੱਲ ਇਹ ਵੀ ਆ, ਉਹ ਮਰੂਦ ਤੋਂ ਪਰਾਂ ਪਰਾਂ ਤਾਂ ਲੱਗਦਾ ਵੀ ਵਢਾ ਦੇ। ਐ ਬਈ ਇਹੀ ਜੀਰੀ ਆ ਆਪਣੀ ਆਹ। ਔਰੋਂ ਤਾਂ ਇਹ ਲਾ ਲਓ ਡੇਢ ਦੋ ਵਿਸਵਾ ਤੋਂ ਇਹ 'ਚ ਬੋਰ ਇਹ ਨਵਾਂ ਹੋਇਆ ਵਿਆ, ਸਾਰਾ ਹੀ ਯੂਰੀ ਟੋਆ ਪੱਟ ਕੇ ਦੱਬਿਆ ਵਿਆ ਇਹ 'ਚ। ਇੱਥੋਂ ਥੋੜ੍ਹੀ ਜਿਹੀ ਮਤਲਬ ਐਂ ਜੇ ਹੋ ਗਈ ਵੀ ਹੋ ਕੇ ਜੇ ਗਈ, ਜਿਵੇਂ ਹਵਾ ਜੀ ਲਿਕੜ ਜਾਂਦੀ ਹੁੰਦੀ ਆ।
ਮੇਰੇ ਮਨ ਚ ਆਏ ਤੀ ਮਾਂ ਬਈ ਪਾਣੀ ਕਿਤੇ ਟੁੱਟ ਵੀ ਨਾ ਗਿਆ ਹੋਵੇ ਇੱਧਰ ਪੰਦਰਾਂ ਸੌ ਨੌ ਚ, ਮੈਂ ਕਿਤੇ ਵਢਾਉਣ ਜਾਈਏ ਉਧਰੋਂ ਐਂ ਮੁੜੀਏ। ਸਰ ਗਿਆ, ਬਾਅਦ ਚ ਰਿਹਾ ਕੰਮ। ਇਹਦੀ ਵੀ ਬਾਈ ਦੋ ਦਿਨਾਂ ਤੱਕ ਤਿਆਰੀ ਆ ਬਾਈ, ਵੱਡੇ ਲਈਏ ਇਹਨੂੰ ਵੀ ਬਸ।
ਹੁਣ ਦੋ ਦਿਨਾਂ ਤੱਕ ਫੇਰ ਵੜਾਉਂਗੇ।
ਹੋਰ
ਵੜਾ ਦੋ ਅੱਜੇ।
ਨਾ ਬਾਲੀ ਬਾਲੀ ਨਰਮ ਆ, ਤਿੰਨ ਦਿਨ ਤਾਂ ਲੈ ਜੂਗੀ ਇਹ।
ਨਰਮ ਆ, ਪਿਛਲਾ ਖੇਤ ਵੀ ਨਰਮ ਆ।
ਓਏ ਇਹ ਤਾਂ ਦੇਖੀ, ਤੈਨੂੰ ਯਕੀਨ ਨਹੀਂ ਮੰਨਣਾ, ਅੱਜ ਤੋਂ ਪੰਜ ਦਿਨ ਪਹਿਲਾਂ ਜਮੀ ਹਰੀ ਤੀ ਇਹ, ਐਦੂ ਵੀ ਆਹ ਹਰੀ ਦਿਖ ਰਹੀ ਆ, ਐਦੂ ਵੀ ਹਰੀ ਤੀ ਯਾਰ, ਇਹੀ ਜੀ ਤੀ ਇਹ ਤੋਂ ਬਸ।
ਹੂੰ ਇੰਨਾ ਫਰਕ ਪੈ ਗਿਆ।
ਹਾਂ, ਇਹਦਾ ਦਾਣਾ ਨਹੀਂ, ਬਸ ਇਹ ਦਾਣਾ ਬਣ ਕੇ ਐ ਝੁਕੀ ਪਈ ਤੀ, ਐ ਹਰੀ ਤੀ। ਅਸੀਂ ਪਾਣੀ ਦੇਤਾ ਹਨਾ ਵੀ ਚੱਲ ਇਹ ਤਾਂ ਸਤਾਈ ਅਠਾਈ ਤਰੀਕ ਦੇ ਗੇੜ ਚ ਆਊਗੀ ਹਨਾ, ਵੀ ਇੰਨੀ ਤਾਂ ਹਰੀ ਪਈ ਐ ਹੁਣ ਇੱਕੋ ਲਾ।
ਹੂੰ
ਇਹਦਾ ਪਾਣੀ ਜਾਂ ਦੇਣ ਦੇ ਨੂੰ ਮਿੰਟਾਂ 'ਚ ਰੰਗ ਜੇ ਬਦਲ ਗਈ।
ਤੇ ਰੰਗ ਜੀ ਬਦਲ ਗਈ।
ਓਏ ਪਾਸਬਾ ਚੱਲ ਗਈ ਨਾ, ਪਾਸਬਾ ਨੇ ਬਹੁਤ ਫਰਕ ਪਾਇਆ, ਘੱਟੋ ਘੱਟ ਹਫ਼ਤੇ ਦਾ ਫਰਕ ਪਵਾਤਾ ਪਾਸਬਾ ਨੇ।
ਫਿਰ ਦੋ ਦਿਨਾਂ ਤੋਂ ਹੀ ਵੱਢੀ ਜਾਂਦੀ ਇਹ ਟਾਈਮ।
ਤਿੰਨ ਕੁ ਦਿਨ ਤਾਂ ਲੈ ਜੂਗੀ, ਤਿੰਨ ਚਾਰ ਦਿਨ।
ਹਫ਼ਤਾ ਮੰਨ ਕੇ ਚੱਲ।
ਵਿੱਚ ਵਿੱਚ ਡੈੜੀਆਂ ਖਾਸੀਆਂ ਨਰਮ ਨੇ,
ਫਿਰ ਪਾਣੀ ਵੀ ਜਦੋਂ ਸੁਣਨੇ
ਮਸ਼ੀਨ ਵੀ ਨਹੀਂ ਚੱਲਣੀ ਕਾਕੇ ਉਰੇ ਤੇਰੀ।
ਫਿਰ ਇਹਨਾਂ ਖੂਨਾ ਪਾਣੀ ਦੇਤਾ, ਉਹ ਵੀ ਤਾਂ ਗੱਲ ਹੈ।
ਆ ਬਿੱਲ ਚਾ ਪਾਣੀ ਦਾ ਤਾਂ ਇਹ ਦੋ ਦਿਨਾਂ 'ਚ ਸੁੱਕ ਜੂਗਾ, ਦੋ ਦਿਨਾਂ 'ਚ ਮਸ਼ੀਨ ਚੱਲੂਗੀ ਹਨੀ। ਆਹ ਤਾਂ ਲਵੋ ਲਵੋ ਗਿੱਲਾ ਆ ਦੁਬਾਰੋਂ ਪੈ ਗਿਆ, ਕਿਸੇ ਕੋਈ ਬਿਲ ਬੁੱਲ ਪੈ ਜਾਂਦਾ ਖਾਲ 'ਚ, ਉਹਦੇ ਕਰਕੇ ਆ। ਆ ਦੇਖ ਲੈ ਹੜਦਾ
ਹੁਣ ਜਦੋਂ ਪਾਣੀ ਕਿੱਥੋਂ ਪੈ ਰਿਹਾ ਸੀ।
ਪਾਣੀ ਇੱਥੇ ਦੀ ਪਿਆ ਹੋਊਗਾ ਥੱਲੇ ਦੀ, ਇਹਦੇ ਬਿਲ ਬੁੱਲ ਨਾ ਭਰਿਆ ਪਿਆ ਹੈਗਾ ਇਸੇ 'ਚ ਉਰੀ ਆ ਟੋਏ ਜੇ 'ਚ, ਜ਼ਿਆਦੇ ਨਹੀਂ ਹੈਗਾ। ਲੈ ਵੀ ਮਿੱਤਰੋ, ਆਹ ਤੁਹਾਨੂੰ ਥੱਲੇ ਵੀ ਗੇੜਾ ਮਰਵਾ ਕੇ ਲਿਆਈਏ ਉਸ 'ਚ। ਇਹ ਆਪਾਂ ਨੇ ਨਾ ਕਿੱਲਾ ਕੁ ਪੰਦਰਾਂ ਸੌ ਨੌ ਦਾ ਲਾ ਲਿਆ ਤੀ। ਇਹ ਮਿਹਰਬਾਨੀ ਜੇ ਅਸਲ ਮੈਂ ਪੁੱਛੂੰ ਇਹ ਮੇਰੀ ਉਹ ਹੋਈ ਆ ਮਿਹਰਬਾਨੀ। ਇਹ ਰਾਜਿੰਦਰ ਦਾ ਸਾਰੀ ਉਹ ਸੋਲਾਂ ਬਾਨਵੇਂ ਕਹਿ ਰਿਹਾ ਸੀ ਤੇ ਮੈਂ ਇਹਨੂੰ ਕਿਹਾ ਮੈਂ ਨਹੀਂ ਵੀ ਇੱਕ ਕਿੱਲਾ ਪੰਦਰਾਂ ਸੌ ਨੌ ਦਾ ਲਾ ਲੈਂਦੇ ਆ, ਵੀ ਪਿਛਲੀ ਵਾਰ ਅਸੀਂ ਨਾ ਯਾਰ ਇਕੱਠੀਆਂ ਹੀ ਲਾਈਆਂ ਦੀਆਂ ਇਹ ਦੋਹੇ ਸਾਡੀਆਂ। ਪਿਛਲੀ ਵਾਰ ਪਤਾ ਨਹੀਂ ਕਾਹ ਤੋਂ ਕੀ ਗੱਲ ਆ, ਇਕੱਠੀਆਂ ਆ ਗਈ ਤੇ ਆਖਣੀ ਭਈ ਅਸੀਂ ਉਹ ਦੋ ਦਿਨ ਲਾ ਲਓ, ਹੁਣ ਇਹ ਤਿੰਨ ਦਿਨਾਂ ਤੱਕ ਵੜੂ ਹਣੀ ਤਾਂ ਅਸੀਂ ਉਹ ਐਵੇਂ ਖੜ ਗਏ ਤੇ ਵੀ ਇਕੱਠੀ ਉਹ ਵੜਾ ਲਾਂਗੇ, ਪਤਾ ਨਹੀਂ ਯਾਦ ਜਾਂ ਨਹੀਂ। ਹੁਣ ਇਹਦਾ ਖਾਸਾ ਫਰਕ ਪੈ ਗਿਆ ਦੋਹਾਂ ਦੀ, ਇੱਕੋ ਦਿਨ ਲੱਗੀ ਵੀ ਆ ਇਹ ਸੰਕਾ, ਇਹ ਤਾਂ ਪਹਿਲਾਂ ਲੱਗੀ ਵੀ ਆ, ਇਹ ਤਾਂ ਦੋ ਦਿਨ ਪਹਿਲਾਂ ਲੱਗੀ ਵੀ ਆ ਪੰਦਰਾਂ ਸੌ ਨੌ ਇਹ ਤੋਂ, ਪਰ ਪਤਾ ਨਹੀਂ ਕਿਉਂ। ਆਹ ਲਓ ਵੀ ਮਿੱਤਰੋ, ਆਪਣੀ ਊਸ ਆ ਨਿਸਰ ਗਈ ਇਹ ਵੀ ਆਪਣੀ। ਹੈਂ, ਪਾਣੀ ਦੇ ਰਹੇ ਆ ਇਹਨੂੰ ਹੁਣ ਆਪਾਂ।
ਚਲੋ ਰੱਬ ਨੇ ਹਾਲੇ ਤੱਕ ਤਾਂ ਮਿਹਰ ਰੱਖੀ ਵੀ ਆ। ਪੰਦਰਾਂ ਸੌ ਨੌ ਤਾਂ ਸਾਰੀ ਉਹ ਮੀਂਹ 'ਚ ਨਿਸਰੀ ਆ। ਇਹਦਾ ਬਹੁਤ ਬੜਾ ਕਾਰਨ ਆ ਜਿਹੜਾ ਝਾੜ ਘੱਟ ਦੇ ਰਹੀ ਆ, ਇਹ ਵਜਨ ਨਹੀਂ ਦੇ ਰਹੀ ਹੈ ਨਾ, ਤੇ ਦਾਣੇ ਫੋਕੇ ਪੈ ਗਏ, ਇਹ ਸਾਰੇ ਮੀਂਹ ਕਾਰਨ ਨੇ। ਚਲੋ ਇਹ ਤਾਂ ਸ਼ੁਕਰ ਆ ਰੱਬ ਦਾ ਵੀ ਊਸਾ ਤਾਂ ਬਿਨਾਂ ਮੀਂਹ ਤੋਂ ਨਿਸਰ ਰਹੀ ਆ। ਤੁਹਾਨੂੰ ਇੱਕ ਚੀਜ਼ ਦਿਖਾਉਣਾ, ਤੇ ਆ ਤਿੰਨ ਕਿੱਲੇ ਇਹ ਨੇ ਇੱਧਰ ਤੇ ਇੱਕ ਕਿੱਲਾ ਆਹ ਹਨਾ, ਜ਼ਿਆਦੇ ਆ, ਮਤਲਬ ਇਹ ਸਤਾਈ ਵਿੱਘੇ ਥਾਂ ਆ। ਚਲੋ ਉਹ ਤਿੰਨ ਤੋਂ ਵੱਧ ਹੋਣੇ ਤੇ ਇਹ ਤਾਂ ਕਿੱਲਾ ਗਿਆ। ਇਹ ਨਾ ਆਪਣਾ ਅਠਾਰਾਂ ਤਰੀਕ ਨੂੰ ਲੱਗ ਗਿਆ ਦੀ ਇਹ ਵਾਲਾ ਕਿੱਲਾ, ਇਹ ਅਠਾਰਾਂ ਨੂੰ ਲੱਗ ਗਿਆ ਦੀ। ਇਹ ਲੱਗੇ ਤੇ ਆਪਣੇ ਬਾਈ ਜਾਂ ਤੇਈ ਨੂੰ, ਹਾਂ ਕੁਛ ਐਵੇਂ ਤੀ, ਬਾਈ ਤੇਈ ਨੂੰ ਲੱਗੇ ਤੇ। ਤੇ ਇਹ 'ਚ ਤਾਂ ਬਹੁਤ ਆ, ਮਤਲਬ ਬਹੁਤ ਤਾਂ ਨਹੀਂ ਚੱਲ ਕਹਿ ਸਕਦੇ, ਪਰ ਹੈਗਾ ਉਹ ਛੋਟਾ ਪੇਡਾ। ਆਹ ਦੇਖੋ ਪੂਰੀ ਹੈਗਾ। ਜਿਵੇਂ ਦੀਆਂ ਆਹ ਦੈੜੀਆਂ, ਆਹ ਦੈੜੀ ਆ, ਆਹ ਦੈੜੀ ਆ, ਇੱਕਣ ਦੀਆਂ ਹੀ ਦੈੜੀਆਂ ਨੇ ਐ ਵਿੱਚ ਵਿੱਚ ਕਿਤੇ ਕਿਤੇ, ਮਤਲਬ ਇਹ 'ਚ ਹੈਗਾ। ਕਹਿਣ ਦਾ ਭਾਵ ਵੀ ਇਹ 'ਚ ਲਾ ਲਓ ਜ਼ਿਆਦੇ ਨਹੀਂ ਤਾਂ ਪੰਦਰਾਂ ਵੀਹ ਪਰਸੈਂਟ ਹੈਗਾ ਸੌ ਚੋਂ, ਹੈ ਨਾ। ਤੇ ਜੇ ਹੁਣ ਆਪਾਂ ਇਹ ਤਿੰਨ ਸਾਢੇ ਤਿੰਨ ਚਾਰ ਕਿੱਲਿਆਂ ਦੀ ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ 'ਚ ਪੰਜ ਪਰਸੈਂਟ ਵੀ ਨਹੀਂ ਹੈਗਾ। ਪੰਜ ਪਰਸੈਂਟ ਵੀ ਮੁਸ਼ਕਲ ਨਾਲ ਹੋਵੇ ਹੋਵੇ ਵੈਸੇ ਪੰਜ ਹੋਣਾ ਵੀ ਨਹੀਂ, ਇਹ 'ਚ ਪੰਜ ਪਰਸੈਂਟ ਹੋਣਾ ਵੀ ਨਹੀਂ, ਠੀਕ ਆ ਮਿੱਤਰੋ। ਤੇ ਫਰਕ ਤਾਂ ਬਹੁਤ ਰਿਹਾ, ਗੇਤੀ ਔਰ ਪਛੇਤੀ ਦਾ ਬਹੁਤ ਫਰਕ ਰਿਹਾ। ਇਹ ਸਾਨੇ ਦਾ ਆਪਣੇ ਅੱਖਾਂ ਨਾਲ ਦੇਖ ਲਿਆ ਇਹ ਫਰਕ ਵੀ ਸਾਡਾ ਇੱਕ ਕਿੱਲਾ ਲੱਗਿਆ ਦੀ ਇਹ ਅਠਾਰਾਂ ਤਰੀਕ ਨੂੰ ਤੇ ਇਹ ਲੱਗੇ ਤੇ ਬਾਈ ਜਾਂ ਤੇਈ ਤਰੀਕ ਨੂੰ, ਤੇ ਇਹਨਾਂ 'ਚ ਚਾਰ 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 ਕੁ ਦਿਨ ਦਾ ਹੀ ਫਰਕ ਪਿਆ, ਚਾਰ ਪੰਜ ਦਿਨ ਦਾ ਫਰਕ ਜਿੰਨ ਨਾਲ ਬਹੁਤ ਫਰਕ ਆ। ਇਹ ਗਾਹਾਂ ਨੂੰ ਹੁਣ ਜੇ ਊਸਾ ਲਾਉਣੀ ਵੀ ਆ ਤਾਂ ਆਪਾਂ ਨੇ ਗਾਹਾਂ ਨੂੰ ਜੇ ਊਸਾ ਲਾਵਾਂਗੇ ਵੀ ਲੇਟ ਲਾਵਾਂਗੇ, ਘੱਟੋ ਘੱਟ ਪੱਚੀ ਤਰੀਕ ਨੂੰ, ਚੌਵੀ ਪੱਚੀ ਤਰੀਕ ਨੂੰ। ਹਾਂ ਇਹਦਾ ਤਾਂ ਅਸੀਂ ਪਾਣੀ ਦੇਣ ਸਾਰ ਇਹ ਕਿੱਲੇ ਨੂੰ ਨਾਲ ਦੀ ਨਾਲ ਉਧਰ ਝਾੜਤਾ ਤੀ, ਇੱਧਰ ਊਸਾ 'ਚ ਝਾੜਤਾ ਹਨਾ, ਆ ਖਾਲ 'ਚ ਕੱਢਤਾ ਸੀ। ਇਹਦਾ ਤਾਂ ਟਿੱਪ ਟਿੱਪ ਪਾਣੀ ਦੇਣ ਸਾਰ ਝੜ ਗਿਆ, ਇਹਨੇ ਖਾਦਾ।
ਵੈਸੇ ਤਾਂ ਇਹ ਚ ਖੜਾ ਰਿਹਾ ਪਾਣੀ,
ਹਾਂ ਗੇੜਾ ਗੂੜਾ ਮੇਤੋਂ ਨਹੀਂ ਵੱਜਦਾ, ਆਪਦਾ ਮਾਰ ਲਾ।
ਇਹਦੇ ਜੜ ਸੁੰਨ ਹੋ ਰਹੀ ਆ, ਗੇੜਾ ਮਾਰਿਆ ਜਾ ਕੇ ਬਈ ਆਪਦਾ।
ਹੋਰ ਊਈਂ ਗਰਮੀ 'ਚ ਮਾਰੇਗਾ ਫਿਰ।
ਕੁਛ ਨਹੀਂ ਹੁੰਦਾ ਯਾਰ, ਮੇਰੇ ਤੋਂ ਨਹੀਂ ਐਡੀ ਦੂਰ ਜਾਇਆ ਜਾਂਦਾ, ਮੇਰਾ ਪਹਿਲਾਂ ਹੀ ਸੁੰਨ ਜੀ ਹੋ ਰਹੀ ਹੈ, ਤੂੰ ਮੈਨੂੰ ਹੋਰ ਨਾ ਹੋਵੇ ਮਰਵਾ ਦੀ। ਲੈ ਆ ਮੈਂ ਦੇਖ ਕੇ ਆਉਣਾ, ਤੂੰ ਉਹ ਵਗ ਜਾ ਫਿਰ ਉੱਤੇ ਉੱਥੇ ਸਾਤੋਂ ਧਾਰਾਂ ਲਵੇਂਗਾ। ਜਦੋਂ ਤੂੰ ਜਾਏ ਰਿਹਾ ਫਿਰ ਸਾਨੂੰ ਕਾਹਨੂੰ ਬਦੀਨ ਕਰੇਂਗਾ
ਊਸਾ ਦਾ ਫਿਰ।
ਤੂੰ? ਆਏ ਚੱਲੀਏ ਨਹੀਂ। ਲੈ ਮਿੱਤਰੋ, ਇਹ ਮਿੱਤਰੋ ਸਾਤੋਂ ਨਾ ਘੱਟੋ ਘੱਟ ਛੇ ਸੱਤ ਦਿਨ ਬਾਅਦ ਲੱਗੀ ਆ ਹਾਂ ਜੀਰੀ, ਵੜ ਜੂਗੀ ਦਸ ਦਿਨ ਪਹਿਲਾਂ, ਪੰਦਰਾਂ ਦਿਨ ਪਹਿਲਾਂ।
ਊਸਾ ਇਹ ਵੀ ਊਸਾ ਹੀ ਆ।
ਹਾਂ, ਸੱਤ ਤੋਂ ਦਸ ਪੰਦਰਾਂ ਦਿਨ ਪਹਿਲਾਂ ਵੜ ਜੂ ਇਹ। ਇਹ ਛੱਬੀ ਆ।
ਛੱਬੀ ਆ।
ਹੂੰ
ਤੁਸੀਂ ਤਾਂ ਲਈ ਛੱਬੀ ਤੇ ਤੁਸੀਂ ਕਦੋਂ ਲਈ?
ਨਾ ਅਸੀਂ
ਇਹ ਕਿਵੇਂ ਪਾਣੀ ਪਾਣੀ ਹੋਇਆ ਪਿਆ ਤਾਂ?
ਅਸੀਂ ਤਾਂ ਨਹੀਂ ਲਾਈ, ਪਤਾ ਨਹੀਂ ਕਾਹਤੋਂ ਨਹੀਂ ਲਾਈ। ਫਿਰ ਥੱਲੇ ਦਾ ਅਸੀਂ ਇੱਕੇ ਵੀ ਲਾਉਣਾ ਦੀ ਯਾਰ, ਤਾਂ ਕਰਕੇ ਵੀ ਇੱਕੇ ਵੀ ਲਾ ਦਿੰਦੇ ਆ ਵੀ ਬਾਰ-ਬਾਰ ਹਨਾ ਵਢਾਉਣ ਨਾਲੋਂ ਥੱਲੇ ਦਾ, ਤਾਂ ਕਰਕੇ ਫਿਰ ਉੱਪਰੋਂ ਪੰਦਰਾਂ ਸੌ ਨੌ ਸੋਲਾਂ ਬਾਨਵੇਂ ਲਾਉਣੀ ਸੀ, ਛੱਬੀ ਕਿੱਥੇ ਲਾਉਂਦੇ? ਛੱਬੀ ਨਾਲੋਂ ਤਾਂ ਸਾਡੇ ਲਵੇ ਇੱਕ ਇੰਨਾ ਘੈਂਟ ਬੀਜ ਤੀ, ਅਸੀਂ ਉਹ ਲਾਉਂਦੇ। ਇਹਨੂੰ ਤਾਂ ਫੇਰ ਵੀ ਬਿਮਾਰੀ ਪੈਣ ਦਾ ਡਰ ਆ, ਡੋਡੀ ਡੋਡੀ, ਉਹਨੂੰ ਕੁਛ ਵੀ ਨਹੀਂ ਪੈਂਦਾ, ਇੰਨਾ ਸਾਫ਼ ਬੀਜ ਆ ਨਾ ਉਹ, ਦੇਖਣ ਨੂੰ ਛੱਬੀ ਉਹ ਲੱਗਦੀ ਆ ਨਾ, ਸਾਨੂੰ ਵੀ ਨਹੀਂ ਪਤਾ ਉਹਦਾ, ਪਰ ਛੱਬੀ ਨਹੀਂ ਹੈਗੀ ਉਹ, ਬੜਾ ਘੈਂਟ ਬੀਜ ਆ। ਆ ਦੇਖ ਮਿੱਤਰੋ, ਇਹਦੇ ਆਹ ਗੱਬੇ ਜਿਹੇ ਹੈਗੀਆਂ ਨੇ ਤਿੰਨ ਚਾਰ ਦੇੜੀਆਂ ਜਿਹੜੀਆਂ। ਲੈ ਵੀ ਮਿੱਤਰੋ, ਇਹ ਇੱਧਰ ਹੋ ਗਈ, ਕੁਛ ਕਹਿ ਲਓ ਇਹਨੂੰ, ਬੈਕ ਸਾਈਡ ਕਹਿ ਲਓ, ਜੋ ਮਰਜ਼ੀ ਲਾ ਲਓ। ਆ ਲਵੇ ਲਵੇ ਮੇਤੋਂ ਬਹੁਤ ਹਵਾ ਚੱਲ ਰਹੀ ਸੀ ਉਦਣ ਕਰਦੇ ਹੋਏ ਰਾਉਂਡ ਅਪ ਪੈ ਗਈ, ਇਹ ਪੇਟੇ ਉੱਥੇ ਹੀ ਖੜ ਗਏ, ਮੁੜ ਕੇ ਐਡਾ ਇਹ ਵਧੀ ਨਹੀਂ। ਤੂੰ ਯਾਰ ਐਂ ਹਿਸਾਬ ਲਾ ਲਾ, ਇਹ ਬਿਹਾਰੀ ਜਾਤ ਆ ਕਿੰਨੀ ਸਪਰੇਅ ਕਰਦੀ ਆ ਇਹ, ਅੱਕਦੇ ਨੇ ਇਹ, ਪ੍ਰਵਾਹ ਮੰਨਦੇ ਨੇ, ਪਰ ਪਤਾ ਨਹੀਂ ਬਈ ਕੀ ਉਦਣ ਗਰਮੀ ਵੀ ਹੈਗੀ ਸੀ ਉਹਦਾ, ਜਦੋਂ ਜੀਰੀ ਬੜੇ ਨਾ ਆਈ ਦੇਖੀ ਇਹਨਾਂ ਦੇ ਇੱਥੇ ਇੱਥੇ ਆ ਗਲ ਗਲ ਹੁਣ ਐ ਪੰਪ ਨਾ ਵੱਜੇ,
ਹੋਰ ਹੋਰ ਇਹਦਾ ਪ੍ਰਵਾਹ ਗਰਮੀ ਇਹਨੂੰ ਪ੍ਰਵਾਹ ਮੰਨਦੇ ਗਰਮੀ ਉਹ ਪੰਪ ਛੋਟੇ ਹੁੰਦੇ ਨੇ ਇਹਨਾਂ ਦੇ ਥੋੜੇ ਯਾਰ, ਕੱਦ ਵਾਲੇ ਛੋਟੇ ਹੁੰਦੇ ਨੇ।
ਹੱਥਾਂ ਵਾਲੇ ਪੰਪ ਦੇ ਯਾਰ ਭੈਣ ਜਦੋਂ ਉਹਨਾਂ ਤੋਂ ਤਾਂ ਗੇੜੇ ਆ ਜਾਵੇ। ਕਹਿੰਦੇ ਬਾਈ ਸਾਨੂੰ ਤਾਂ ਤਿੰਨ ਢੋਲੀਆਂ ਦੇ ਪੈਸਿਆਂ ਦੀ ਲੋੜ ਨਹੀਂ, ਅਸੀਂ ਤਾਂ ਕਹਿੰਦੇ ਚੱਲੇ, ਸਾਤੋਂ ਨਹੀਂ ਵੇ ਹੁੰਦੀ ਸਪਰੇਅ।
ਫਿਰ ਆਪੇ ਲਿਆ ਪੰਗੇ ਥੋਨੇ।
ਫਿਰ ਕਰਤਾ ਸੀ ਰਹੀ ਤੇ ਸਾਨੇ ਤਿੰਨ ਕਿੱਲੇ ਦਾ ਕਰ ਲਏ ਤੇ ਯਾਰ, ਤਿੰਨ ਚਾਰ ਕਿੱਲੇ ਦੋ ਰਹਿ ਗਏ ਤੇ ਅਰੇ ਦੋ ਕਿੱਲੇ ਤਾਕੜੇ ਵੀ ਵਾਲੇ ਨੇ, ਉਹ ਦੂਏ ਵੀ ਤਾਕੜੇ ਨੇ, ਅਰੇ ਉਹਨਾਂ ਨਾਲੋਂ ਵੀ ਨਜਾਇਜ਼ ਤਾਕੜੇ ਨੇ।
ਅੱਛਾ। ਹੂੰ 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 ਇਹ ਪੰਜ ਦਾ ਚੱਪੀ ਦਾ
ਚਲ ਵੀਡੀਓ ਤਾਂ ਲੈ ਵੀ ਮਿੱਤਰੋ, ਕਪੈਨ ਆ ਗਈ, ਹੁਣ ਲਾਉਣਗੇ ਕਾਟਰਾ, ਫਿਰ ਟੇਕ ਕੇ ਮੱਥਾ ਲੱਡੂਆਂ ਨਾਲ ਫਿਰ ਕਰਦੇ ਆ ਮਹੂਰਤ।
ਔਨ ਕਰ ਲਈ।
ਇਹ ਮਸ਼ੀਨ ਵਾਲੇ ਵੀ ਮੱਥਾ ਟੇਕਣਗੇ, ਇਹਨਾਂ ਦਾ ਵੀ ਮਹੂਰਤ ਆ।
ਹੂੰ
ਅੱਜ ਪਹਿਲੇ ਦਿਨ ਸਾਡੀ ਲਾ ਰਹੇ ਨੇ ਤੇ ਆਪਣਾ ਵੀ ਪਹਿਲੇ ਦਿਨ, ਮਤਲਬ ਪਹਿਲਾਂ ਇੱਕ ਕਿੱਲਾ ਵਢਾ ਰਹੇ ਆ ਨਾ, ਆਪਣਾ ਵੀ ਮਹੂਰਤ ਆ ਇਹ।
ਪਹਿਲੇ ਦਿਨ।
ਤੇ ਆਪਾਂ ਵੀ ਆਪਣਾ ਮੱਥਾ ਟੇਕਾਂਗੇ, ਉਹ ਆਪਣਾ ਟੇਕਣਗੇ, ਰਲ ਮਿਲ ਕੇ ਟੇਕ ਲਾਂਗੇ ਸਾਂਝਾ ਜਾ। ਟਾਕੂ ਆ ਵਧੀਆ ਵੱਢੀ ਜਾਣ ਦੇ। ਹੁਣ ਗਾਹਾਂ ਇਹਨਾਂ ਦੀ ਉਹ ਲੰਘਣੀ ਆਪੇ ਕਰਨਗੇ ਲੰਘਣ ਜੋਗਰੀ। ਆਓ ਮਾਰੀ ਭਈਏ ਦੇ ਜੀਰੀ ਚ। ਜੇ ਕਾਟਰ ਪਿੰਡੋਂ ਹੀ ਲਾ ਲਿਆਉਂਦੇ, ਹੁਣ ਟੌਰ ਨਾਲ ਉੱਥੋਂ ਤਾਰ ਦਾਂਦੇ ਹੈਂ।
ਹੋਰ ਹੁਣ ਫੇਰ ਹੁਣ ਫਿਰ ਜਾਂਦੇ ਜਾਂਦੇ ਹੋਏ ਫੇਰ ਬਲੀਨ ਹੋਣਗੇ ਹੁਣ।
ਵਾਹ ਲੈ ਲੈ ਟਾਈਮ ਪਾਸ ਨਹੀਂ, ਟਾਈਮ ਪਾਸ ਨਹੀਂ ਕਰਨਾ।
ਹੁਣ ਕਾਟਰ ਕਰਕੇ ਇਹ ਜੀਰੀ ਚ ਵੜੂ,
ਹੋਰ
ਕਾਹਨੂੰ ਵੜ ਗਈ
ਹੁਣ ਤਾਂ ਜੀਰੀ ਕਾਟਰ ਨਾਲ ਕਾਟਰ ਨਾਲ ਜੀਰੀ ਚ ਵੜੂ ਇਹ ਤਾਂ।
ਹੁਣ ਤਾਂ ਕਟਰ ਹੈ ਨਹੀਂ, ਜਦੋਂ ਕਟਰ ਲਾਤਾ ਫੇਰ ਨਹੀਂ ਵੜੂ।
ਹੁਣੇ ਕਾਟਰ ਨਾਲ ਬਿਨਾਂ ਜੀਰੀ ਚ ਵੜਨ ਨੂੰ ਤਿਆਰ ਤੀ,
ਫਿਰ ਇਹ ਤਾਂ ਆਪ ਆਪਣਾ
ਹੋਰ
ਕਾਟਰ ਨਾਲ ਤਾਂ ਹੋਰ ਵੜੂ।
ਕੋਈ ਕਸੂਰ ਨਹੀਂ, ਅਗਲਾ ਅਗਲੇ ਦਾ ਪਿੰਡਾ ਕੁਛ ਮਰਜ਼ੀ ਕਰੇ, ਜਿੱਧਰ ਮਰਜ਼ੀ ਜਾਵੇ।
ਆਹੋ,
ਤੇ ਉਹ ਤਾਂ ਚੱਲ ਗਿਆ, ਫੇਰ ਵੀ ਨੁਕਸਾਨ ਤਾਂ ਕਿਸੇ ਦਾ ਹੋਊਗਾ ਵੀਰ ਭਾਈ ਦਾ।
ਉਹਦੀ ਤਾਂ ਮਰੂ ਵਿਚਾਰੇ ਦੀ। ਚੱਲ ਆ ਜਾ। ਲੈ ਵੀ ਮਿੱਤਰੋ, ਆ ਗਈ ਮਸ਼ੀਨ ਨਾਜਰ, ਉਹਦਾ ਕਹਿਣਾ ਬੱਬੂ ਦੀ ਹੈ। ਬੱਬੂ ਹਾਂ ਪਾਵਾਂਗੇ ਬਾਈ, ਬਹੁਤ ਲੇਟ ਕਰਿਆ ਬੱਬੂ ਤੈਨੇ, ਅਸੀਂ ਤੈਨੂੰ ਕਾਦੇ ਢੀਕ ਰਿਹਾ।
ਪਾਏਗਾ ਜਾ। ਚੱਲ ਕੋਈ ਗੱਲ ਨੀ ਬਾਈ, ਤਿਆਰੀ ਕਰੀ ਹੈ ਤੇਰੀ।
ਲੈ ਵੀ ਇਹਨੇ ਪਤਾ ਨਹੀਂ ਖਣੀ ਦਾ ਤੂੰ ਕਹੀ ਗਿਆ ਖਣੀ ਇਹੀ ਕਦੇ ਦਾ ਕਹਦਿਆ ਕਰੇ ਗਿਆਰਾਂ ਵਜੇ ਆ ਰਹੀ ਆ, ਤਿਆਰ ਰਹਿ ਚੱਲੀਏ ਹੈਂ।
ਹਾਂ, ਨਾ ਮੈਂ ਦੋ ਵਜੇ ਦਾ
ਫੇਰ ਕਹਿ ਦਿਆ ਇੱਕ ਵਾਰ, ਫੇਰ ਇਹਨੇ ਕਿਹਾ, ਕਹਿੰਦਾ ਬਾਰਾਂ ਵਜੇ ਆਊ, ਫੇਰ ਕਹਿੰਦਾ ਇੱਕ ਵਜੇ ਆਊ, ਫੇਰ ਕਹਿੰਦਾ ਹੁਣ ਦੋ ਵਜੇ ਚੱਲਾਂਗੇ।
ਦੋ ਦੋ ਕੁ ਵਜੇ ਦਾ ਟਾਈਮ ਗਿਆ ਜੀ, ਦੋ ਕੁ ਵਜੇ ਆਈ।
ਆ ਤੈਂ ਦੋ ਦਾ ਕਿਹਾ, ਮੈਨੂੰ ਤਾਂ ਇਹ ਕਦੇ ਗਿਆਰਾਂ, ਕਦੇ ਬਾਰਾਂ, ਕਦੇ ਇੱਕ, ਬੌਲਾ ਬਣਾ ਕੇ ਰੱਖਿਆ ਦੇਖ ਕੇ।
ਅੱਛਾ, ਉਹ ਮੈਂ ਇਕੱਲਾ ਤਾਂ ਇੱਕ ਹੀ ਵੱਢਣਾ ਹੈ, ਆਰਾਮ ਨਾਲ ਵੱਢ।
ਓਏ ਓਏ ਅੱਜ ਕੀ ਚੱਕਰ ਆ? ਸਮਕਾ ਮੈਂ ਤਾਂ ਆਪ ਭਾਲਦਾ ਸੀ ਵੀ ਤਿੰਨ ਕੁ ਵਜੇ ਆਵੇ ਮਸ਼ੀਨ, ਵੀ ਟੌਰ ਨਾਲ ਕੱਲ ਨੂੰ ਲੈ ਜਾਈਏ ਯਾਰ।
ਅੱਛਾ, ਠੀਕ। ਹਾਂ, ਕਿੰਨੇ ਉਹ ਵੀ ਬੜਾ ਵਧੀਆ ਮੌਸਮ ਹੈ, ਮਹਾਰਾਜ ਕਿਰਪਾ ਕਰੇ।
ਨਾਲੇ ਜਿਹੜਾ ਹਰਾ ਦਾਣਾ ਨਾ ਉਹ ਸੈੱਟ ਹੋ ਜਾਂਦਾ। ਨਹੀਂ ਦਾਣਾ ਵੀ ਜਿਹੜਾ ਹਰਾ ਹੁੰਦਾ ਨਾ ਉਹ ਸੈੱਟ ਹੋ ਜਾਂਦਾ, ਨਹੀਂ ਉਹ ਫੜੇ 'ਚ ਜਾਂਦਾ।
ਸਹੀ ਗੱਲ ਆ। ਹੁਣ ਸੁੱਚ ਭਾਲਦੇ ਨੇ। ਉਹ ਰਹਿਣ ਉਹਦਾ ਲੰਘ ਗਈ, ਕੱਢਦੇ ਕੱਢਦੇ ਫੇਰ ਜਾਣੀ ਉੱਧਰ ਹੀ।
ਹੁਣ ਰਾਤ ਹੁਣ ਰਾਤ ਰਾਤ 'ਚ ਸੈੱਟ ਹੋ ਜੂ।
ਸਹੀ ਗੱਲ। ਪਹਿਲਾਂ ਪਤੰਦਰ ਨੰਗਾ ਦੀ ਸੁੱਚ ਦਾ ਚੇਤਾ ਨਹੀਂ, ਹੁਣ ਸੁੱਚ ਕਹਿ ਰਹੇ ਨੇ। ਤੂੰ ਦੇਖਦਾ ਹੀ ਮਰਨਾ।
ਓਏ ਇਹਨਾਂ ਦੇ ਬਈ ਇਹ ਆ ਗਈ, ਹੁਣ ਦੇਖ ਕੇ ਮੱਥਾ ਕਰੀਏ ਮਹੂਰਤ। ਲਿਆ ਓਏ ਖਿੱਲਾ,
ਲੱਡੂਆਂ ਲੱਡੂਆਂ ਢੇਰੀਆਂ, ਲੱਡੂ ਵੀ ਆਏ ਨੇ। ਲਿਆ ਵੀ ਲੱਡੂ, ਲੱਡੂ ਤੋਂ ਤਾਰ ਲਿਆ।
ਓ ਲਿਆ ਹਨੀ, ਆ ਜਾ, ਕਰ ਲਾ ਮੜਾ ਜਿਹਾ।
ਲੈ ਬਈ, ਬਾਬੇ ਦਾ ਨਾਮ ਲੈ ਕੇ ਮੱਥਾ ਮੁੱਥਾ ਟੇਕ ਕੇ ਸ਼ੁਰੂ ਕਰਨ ਲੱਗੇ ਨੇ। ਬਾਈਆਂ ਦਾ ਵੀ ਪਹਿਲਾਂ ਹੀ ਆ, ਬਾਈ ਵੀ ਰੱਖਣ ਲੱਗੇ ਨੇ ਮੱਥਾ। ਬਹੁਤ ਵਧੀਆ, ਰੱਬ ਸੁੱਖ ਸ਼ਾਂਤੀ ਨਾਲ ਚਲਾਵੇ। ਵਧੀਆ ਨਿਕਲਿਆ ਵਹਿਣ ਜੀਰੀ।
ਨਾਲੇ ਵੀ ਲੱਡੂ ਲੱਡੂ ਖਾ ਲੈ ਮੱਥਾ ਟੇਕ ਕੇ, ਕਰਤੇ ਸਟਾਰਟ, ਲਾ ਤੇ ਲੀਵਰ ਹੁਣ ਲੱਗੀ ਆ ਲੈ ਵੀ ਵੱਢਣ। ਬਸ ਸੱਚੇ ਪ੍ਰਮਾਤਮਾ ਮੂਹਰੇ ਇਹੀ ਮੇਰਾ, ਸਾਡੀ ਜੀਰੀ ਵਧੀਆ ਲਿਕੜੇ, ਇਹਨਾਂ ਦਾ ਬਾਈਆਂ ਦਾ ਸੀਜ਼ਨ ਵਧੀਆ ਲੱਗੇ, ਵਧੀਆ ਤਰੀਕੇ ਨਾਲ ਮਸ਼ੀਨ ਚੱਲੇ ਇਹਨਾਂ ਦੀ। ਇਹੀ ਕਾਲੀ ਮਾਈ ਮੂਹਰੇ, ਰੱਬ ਮੂਹਰੇ ਆ, ਆਪਣੇ ਗੁਰੂਆਂ ਮੂਹਰੇ ਇਹੀ ਅਰਦਾਸ ਆ, ਬੇਨਤੀ ਆ ਵੀ ਸਭ ਦਾ ਹੀ ਭਲਾ ਹੋਵੇ। ਹੁਣ ਦੇਖ ਲਓ ਉਧਰ ਫਲੱਡ ਆਏ ਨੇ, ਉਹਨਾਂ ਦੇ ਪੱਲੇ ਵਿਚਾਰਿਆਂ ਦੇ ਕੀ ਰਹਿ ਗਿਆ, ਉਹਨਾਂ ਦੇ ਜ਼ਮੀਨਾਂ ਵੀ ਨਹੀਂ ਐ ਪਤਾ ਲੱਗ ਰਹੀਆਂ ਵੀ ਕਿਹਦੀ ਕਿੱਥੇ ਆ ਕਿਹਦੀ ਕਿੱਥੇ ਆ, ਨਾ ਕੋਈ ਵੱਟਾਂ ਦਿਖ ਰਹੀਆਂ ਨੇ ਨਾ ਕੁਛ। ਆਪਣਾ ਤਾਂ ਫੇਰ ਵੀ ਬਹੁਤ ਵਧੀਆ ਵੱਢ ਰਹੇ ਆ, ਆਪਣੇ ਪੱਲੇ ਦਾ ਪੈਰੀ ਆ। ਅੰਨੇ ਐ ਓਏ ਕੇਰਾਂ ਬੱਲੇ ਬੱਲੇ ਕਰਾ ਦੀ, ਗੜਾਂ ਗੜਾਂ ਬੁਲਾ ਦੀ ਮਸ਼ੀਨ ਦੀ। ਹੁਣ ਬਾਕੀ ਦੇਖੋ, ਮਾੜਾ ਚੈੱਕ ਕਰ ਲਾ ਪਿੱਛੇ, ਹਾਲੇ ਉਰੇ ਦਾ ਕੀ ਮਾਰ ਦੂ,
ਮਾਰ ਦੂੰਗਾ, ਕੋਈ ਪਤਾ ਨਹੀਂਗਾ।
ਇਹ ਝਾੜ ਰਿਹਾ ਘਾ ਰਿਹਾ। ਚਾਰਨੇ ਦੇ ਚਾਰਨੇ ਝੂਰਨੇ ਦੇਖ ਲਾਂਦੇ, ਥੱਲੇ ਲੱਗਦਾ ਦਾਣੇ।
ਨਾ ਨਾ ਕੋਈ ਗੱਲ ਨੀ, ਸਾਰਾ ਦੇ ਲੈ ਜਿੱਦਾਂ ਦੇ ਲੈ।
ਬੱਲਾਂ 'ਚ ਤਾਂ ਠੀਕ ਨੇ, ਬੱਲਾਂ 'ਚ ਨਹੀਂ ਆ ਰਹੇ।
ਬਸ ਉੱਪਰੋਂ ਦਾਣਾ ਵੀ ਨਾ ਟੁੱਟੇ, ਉੱਪਰੋਂ ਵੀ ਧਿਆਨ ਰੱਖੀ ਮਾੜਾ ਫਿਰ।
ਹਾਂ ਬੱਲਾਂ 'ਚ ਤਾਂ ਠੀਕ ਆ।
ਆਰਾਮ ਨਾਲ ਕਰ ਲਾ, ਸਹੀ
ਓਏ ਐਂ ਹੁੰਦਾ ਪਹਿਲੇ ਦਿਨ ਤਾਂ ਨਾ, ਜਦੋਂ ਪਹਿਲੀ ਵਾਰ ਲਾਉਂਦੇ ਆ ਜਿਹਤੇ ਥੋੜਾ ਜਿਹਾ ਐਂ ਕਿਤੇ ਰੋਕ ਰੋਕ ਆ।
ਹਾਂ ਹਾਂ ਕਿਹਾ ਉਹਨੂੰ ਮੈਂ।
ਦੇਖ
ਝਾਰਨਾ ਚੱਕ ਲਾ।
ਨਾ ਨਾ ਕਰਦਾ ਹਾਂ ਹਾਂ
ਆ ਦੇ
ਆ ਦੇ ਦਾਣਾ ਆ ਰਿਹਾ,
ਪਹਿਲਾਂ ਹੀ ਰੋਕਤੀ ਮੈਂ ਇਸੇ ਕਰਕੇ।
ਕੋਈ ਗੱਲ ਨਾ, ਕਿਹੜਾ ਗਾਂਹ ਜਾ ਕੇ ਕਰਕੇ ਵੀ ਨਹੀਂ।
ਹਵਾ ਹੁਵਾ ਬਾਲੀ ਮੈਨੂੰ ਲੱਗਦਾ ਉੱਪਰ ਚੱਕ ਰੱਖੀ ਆ।
ਉਹ ਸੋਨੀ ਮਾੜਾ ਜਿਹਾ ਮੋਟਰਸਾਈਕਲ ਲੈ ਕੇ ਉੱਥੋਂ ਟਰੈਕਟਰ ਲੈ ਕੇ ਟਰਾਲੀ ਉਹਨੂੰ।
ਕੀ ਹੋਇਆ ਓਏ?
ਹੈਂ ਪ੍ਰਧਾਨ ਯਾਰ ਬਹੁਤ ਤੈਨੂੰ ਵੀ ਪਤਾ ਆਪਣੀ ਵੀ ਮਿਹਨਤ ਆ।
ਇਸੇ ਕਰਕੇ ਤਾਂ ਪਹਿਲਾਂ ਉਹ ਕਰਿਆ ਆਪਾਂ।
ਐ ਲੈ ਵੀ ਮਿੱਤਰੋ, ਝਾਰਨੇ ਥੋੜੇ ਜਿਹੇ ਬੰਦ ਤੇ ਝਾਰਨੇ ਖੋਲ ਦਈਏ, ਉਹਦੇ ਕਰਕੇ ਥੋੜਾ ਜਿਹਾ ਦਾਣਾ ਦਿਖਾ ਰਹੀ ਦੀ ਪਿੱਛੇ, ਬਾਕੀ ਹੁੰਦਾ ਓਕੇ ਦੀ ਰਿਪੋਰਟ ਆ। ਆ ਇੱਕ ਝਾਰਨੇ ਜ਼ਿਆਦੇ ਬੰਦ ਦੀ। ਥਲੜਾ ਕਿਵੇਂ ਆ?
ਇਹ ਮੈਂ ਕੋਈ ਨਹੀਂ ਇਹਦਾ ਜਿਹੜੇ ਹੈਗਾ ਕਿ ਕਦੋਂ ਕਦੋਂ ਤੋਂ ਸੌ
ਇਹ ਫਿਰ ਕਣਕ ਵਾਲੇ ਹਿਸਾਬ ਨਾਲੇ ਚੱਲ ਰਹੀਆਂ ਨੇ। ਕਣਕ ਵਾਲਾ ਦਾ ਕਣਕ ਦਾ ਹਿਸਾਬ ਹੋਰ ਆ।
ਐ ਨਹੀਂ ਛੇਤੀ ਕਰਦੀ ਮੇਰਾ ਮੈਂ ਕਹਿੰਦੀ ਮਸ਼ੀਨ ਖੋਲ ਕੇ
ਇਹਦਾ ਬੈੱਡ ਵੀ ਬਹੁਤ ਭਰ ਰਿਹਾ ਯਾਰ, ਤੇਰੇ ਚੱਕਰ ਵੀ ਘੱਟ ਨੇ ਅਸੈਂਬਲੀ ਦੇ। ਹੈਂ,
ਚੱਕਰ ਦਾ ਵੀਰੇ ਇੰਜਣਾ ਦਾ ਪੰਦਰਾਂ ਸੌ ਆ।
ਇੰਜਣ ਦਾ ਇੰਜਣ ਦਾ ਇਹ ਤਾਂ ਸਤਾਰਾਂ ਅਠਾਰਾਂ ਸੌ ਦੇ ਚੱਲਦੇ ਨੇ ਇੰਜਣ ਦੇ। ਇਹ ਇੰਜਣ ਨੇ ਜਿਹੜੇ। ਇਹ ਦੇਖੋ ਮਿੱਤਰੋ, ਕਣਕ ਦੀ ਬੱਲੀ ਹੁਣ ਤੱਕ ਮਸ਼ੀਨ 'ਚ ਸੰਭਾਲੀ ਪਈ ਤੀ। ਇਹ ਆਪਣੇ ਖੇਤ ਦੀ ਉਹ ਬੱਲੀ ਆ, ਐਂਡਾ ਆਪਣੀ ਹੋਇਆ ਤੀ ਤੇ ਆਪਣੇ 'ਚ ਆ ਗਈ ਦੁਬਾਰੋਂ। ਇਦਾਂ ਹੀ ਆ ਇਹ ਮਿੱਤਰੋ। ਮੜੇ ਝਾਰਨੇ ਬੰਦ ਤੇ ਝਾਰਨੇ ਖੋਲੇ ਨੇ ਹੁਣ। ਮੈਂ ਹੁਣ ਥੋੜੇ ਪੰਜਾਹ ਚੱਕਰ ਇੰਜਣ ਦੇ ਵਧਾਉਣੇ ਨੇ ਇਹਨਾਂ ਨੇ। ਆਪਾਂ ਨੇ ਦੱਸਤਾ ਵੀ ਥੋੜੇ ਝਾਰਨੇ ਖੋਲੋ ਤੇ ਇੰਜਣ ਦੇ ਚੱਕਰ ਵਧਾ ਲਓ, ਓਕੇ ਦੀ ਰਿਪੋਰਟ ਚੱਲੂ। ਤੇ ਵਧੀਆ ਮਸ਼ੀਨ ਆ ਯਾਰ ਨਾਜਰ ਬਹੁਤ। ਪਿਛਲੀ ਵਾਰ ਕਣਕ ਬਹੁਤ ਸਫਾਈ ਨਾਲ ਵੱਢੀ ਆ ਇਹਨਾਂ ਨੇ, ਬਹੁਤ ਵਧੀਆ ਮਸ਼ੀਨ ਆ। ਕਣਕ ਦਾ ਵਧੀਆ ਹੋ ਗਿਆ ਸੀ ਪਿਛਲੀ ਵਾਰ।
ਹਾਂ, ਕਣਕ ਦਾ ਠੀਕ ਹੈ ਯਾਰ ਪ੍ਰਧਾਨ।
ਲੈ ਵੀ ਮਿੱਤਰੋ, ਸੈੱਟ ਕਰਕੇ ਝਾਰਨੇ ਝੂਰਨੇ ਯਾਰ, ਇੰਜਣ ਦੇ ਚੱਕਰ ਦੁਬਾਰੋਂ ਚਲਾਈ ਆ। ਲੈ ਦੇਖੀਏ ਥੱਲੇ ਜਾ ਕੇ। ਹੋਰ ਮੈਂ ਨਾ ਇਹ ਚ ਨਾ ਆਪਾਂ ਨੇ ਥੋੜੀ ਜੀਰੀ ਵਿੱਚ ਵਿੱਚ ਲਾਈ ਪਈ ਆ, ਮਾੜਾ ਜਿਹਾ ਨੀਵੋਂ ਹੀ ਰੱਖੀ। ਇਹੀ ਤਾਂ ਵੱਢਣਾ ਯਾਰ ਬਸ, ਦੋਨੇ ਟਕਈ ਨਾਲੇ ਵੜਦੀ ਜਮੀ ਲੋਚ।
ਉਹ ਆ ਮੋਲੇ ਆ ਦੇਖ ਪਰ ਉਹ ਨਾਲ
ਪੁਲੀ ਦੇਖੀਏ ਕਿਹੜੀ ਪਾਰਖੀ ਆ। ਤੇਰਾਂ ਇੰਚੀ ਪਾਰਖੀ ਆ ਪੁਲੀ। ਪੁਲੀ ਕਿਹੜੀ ਆ? ਤੇਰਾਂ ਇੰਚੀ।
ਹਾਂ, ਕਿੰਨੀ ਪਊ?
ਵੈਸੇ ਤਾਂ ਚਲੋ ਚੱਲੀ ਜਾਂਦੀ ਆ, ਪਰ ਚੌਦਾਂ ਪਾ ਲਓ ਜੇ ਵਧੀਆ ਰਹਿਣਾ।
ਪਾ ਦਾਂਗੇ।
ਪਤਾ ਕੀ ਆ, ਸ਼ੁਰੂ ਸ਼ੁਰੂ ਚ ਚੌਦਾਂ, ਸ਼ੁਰੂ ਸ਼ੁਰੂ ਚ ਚੌਦਾਂ ਰੱਖ ਲਓ, ਫੇਰ ਤੇਰਾਂ ਕਰ ਲਿਓ।
ਚੌਂ ਤਾਂ ਨਹੀਂ ਕੱਢ ਰਹੀ ਬਾਲੇ। ਪਤਾ ਕੇ ਕਿਆ ਥੱਲੇ
ਲੈ ਦੇਖਦੇ ਆ।
ਨਿਗਾਹ ਰੱਖੋ ਕਿਹੜਾ ਤੇਰੇ ਯਾਰ, ਇੱਕ ਵਾਰੀ ਸੈੱਟ ਹੋ ਜਾ, ਬਾਅਦ ਚ ਹੁੰਦੇ ਆ।
ਓਏ ਉਹਨੂੰ ਐਂ ਕਹਦੇ ਇੱਕ ਵਾਰ ਰਖਵਾ ਕੇ ਦੇਖ ਲਈਏ, ਝਾਰਨੇ ਦੁਬਾਰੋਂ ਤਾਂ ਨਹੀਂ ਭਰ ਰਹੇ। ਜਾਣ ਦੇ। ਲੈ ਵੀ ਮਿੱਤਰੋ, ਪਹਿਲਾ ਗੇੜਾ ਲਾਤਾ, ਮਤਲਬ ਲੱਗ ਰਿਹਾ ਵਧੀਆ ਚੱਲ ਪਈ ਹੁਣ ਤਾਂ, ਕਰਤੀ ਸੈਟਿੰਗ ਐਨ ਚੱਲ ਪਈ ਸਹੀ।
ਲੈ ਲੈ ਵੀ ਮਿੱਤਰੋ, ਹੁਣ ਮੁੜ ਕੇ ਲੱਗੀ ਆ, ਹੁਣ ਲੱਗੂ ਭਰ ਕੇ ਆਉਣ ਉਹ। ਆਹਾ ਹਾ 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 ਆਹਾ ਹਾ ਹਾ, ਲੱਗ ਗਿਆ ਭਰਨਾ। ਚੱਲ ਬਈ ਚੱਲ ਬਈ, ਦੱਬੀ ਰੱਖ ਕੰਮ, ਚੱਕ ਦੇ ਫੱਟੇ। ਕੀ ਕਰੂਗਾ ਜ਼ਿਮੀਦਾਰ? ਆ ਸਾਰੀ ਉਹ ਖਰਾਬ ਹੋਈ ਪਈ ਆ ਉੱਪਰੋਂ। ਆਪਣੀ ਦੀ ਤਾਂ ਬਚ- ਆਪਣੇ ਵਾਲੀ ਦਾ ਤਾਂ ਬਚਾਓ ਆ।
ਤੇ ਕਹਿੰਦਾ ਮੁੰਡਾ ਚਲਾਉਣ ਲੱਗ ਗਿਆ ਕੰਬਾਈਨ, ਪੁਰਾਣੇ ਦਿਨ ਯਾਦ ਕਰਦਾ ਹੈ, ਪੁਰਾਣੇ ਦਿਨ ਯਾਦ ਕਰਦਾ ਹੈ। ਡਰਾਈਵਰ ਆ ਮੁੰਡਾ ਚੋਟੀ ਦਾ, ਪਰ ਜਾਣੋ ਹਟ ਗਿਆ ਮਸ਼ੀਨ ਤੇ। ਕਹਿੰਦੇ ਚੋਟੀ ਦਾ ਡਰਾਈਵਰ ਆ ਮੁੰਡਾ, ਚੋਟੀ ਦਾ ਮੇਰੇ ਵੀਰੋ। ਲਓ ਬਈ, ਟੈਂਕ ਭਰ ਗਿਆ, ਪਹਿਲਾ ਟੈਂਕ ਆ, ਪਹਿਲਾ ਟੈਂਕ ਖਾਲੀ ਹੋਣ ਲੱਗਿਆ।
ਵੀਡੀਓ ਨਾ ਕੱਟ
ਆ ਰਿਹਾ, ਆ ਰਿਹਾ, ਆ ਰਿਹਾ।
ਮੜਾ ਲੀਵਰ।
ਸਵਾਦ ਆ ਰਿਹਾ ਮੇਰੇ ਸਾਲ ਦੇ ਨੂੰ ਪੂਰਾ ਚਲਾ ਕੇ, ਖਾਸੇ ਟਾਈਮ ਬਾਅਦ ਚਲਾ ਰਿਹਾ। ਲਓ ਬਈ, ਸਾਰੀ ਵੜ ਗਈ ਜੀਰੀ, ਹੁਣ ਚੱਲੇ ਆਪਾਂ ਪਿੰਡ ਨੂੰ। ਸਵੇਰੇ ਸਿੱਟ ਕੇ ਆਵਾਂਗੇ ਪਟਿਆਲੇ ਮੰਡੀ 'ਚ, ਜੇ ਮੈਂ ਗਿਆ ਸ਼ਾਇਦ। ਇਹਦਾ ਦੋਵੇਂ ਜਾਣਗੇ ਜਾਣਗੇ ਪੱਕਾ। ਹੁਣ ਮਿਲਦੇ ਆ ਪਿੰਡ ਜਾ ਕੇ। ਗਰਮੀ ਬਹੁਤ ਆ, ਬੁਰਾ ਹਾਲ ਕਰਤਾ ਗਰਮੀ ਨੇ ਕੰਜਰ ਦੀ, ਕੰਡ ਲੜ ਰਹੀ ਆ ਉੱਪਰ ਦੀ।
ਪਾਇਆ ਸੀਗਾ ਸੂਟ ਮੱਟੇ ਮੇਲੇ ਵਿੱਚ, ਹੋ ਖੂਨ ਰੰਗਾ ਪਾਇਆ ਸੀਗਾ ਸੂਟ ਮੱਟੇ, ਟੱਕਰੀ ਸੀ ਮੈਨੂੰ ਛਪਾਰ ਦੇ ਜਰ ਰੰਗ ਸੀ। ਗੱਡੀ ਵਿੱਚ ਜੱਟ ਲਿਸ਼ਕਦੇ ਰੇ ਮੰਮੀ ਦੇ ਕੋਲ ਇੱਕੋ ਸਿਮ ਨੀ।
ਲਓ ਬਈ, ਪਹੁੰਚ ਗਏ ਆਪਾਂ ਘਰੇ। ਹੁਣ ਟਰਾਲੀ ਅੰਦਰ ਲਾਵਾਂਗੇ, ਅੰਦਰ ਲਾ ਕੇ ਫਿਰ ਜਾਂਦੇ ਆ ਘਰੇ। ਬਹੁਤ ਥੱਕ ਗਏ, ਤੁਰ ਫਿਰ ਕੇ ਥੱਕ ਗਏ ਅੱਜ ਤਾਂ।
ਚਲੋ ਠੀਕ ਆ ਮਿੱਤਰੋ, ਘਰੇ ਆ ਗਏ ਤੇ ਖੜਾਤੀ ਟਰਾਲੀ, ਅੰਦਰ ਲਾਤੀ ਤੇ ਬਸ ਹੁਣ ਸਵੇਰੇ ਹੀ ਆਪਾਂ ਲੈ ਕੇ ਜਾਵਾਂਗੇ ਮੰਡੀ 'ਚ। ਉਹ ਫਿਰ ਅਗਲਾ ਅਗਲਾ ਬਲੌਗ ਆਊਗਾ। ਤੇ ਇਹ ਬਲੌਗ ਬਸ ਇੰਨਾ ਕੁ ਆ। ਤੇ ਵਧੀਆ ਲੱਗਿਆ ਤਾਂ like, share, comment and subscribe ਕਰ ਲਿਓ ਚੈਨਲ ਨੂੰ। ਤੇ ਠੀਕ ਆ ਮਿੱਤਰੋ, ਹੁਣ ਮਿਲਾਂਗੇ ਆਪਾਂ ਕੱਲ ਨੂੰ ਇੱਕ ਨਵੇਂ ਬਲੌਗ 'ਚ। ਤੇ ਅੱਜ ਦੇ ਲਈ ਇੰਨਾ ਹੀ, ਓਕੇ ਬਾਏ ਮਿੱਤਰੋ।